ਮਹਿਫਿਲ ਮਹਿਫਿਲ ਦਾ ਫਰਕ ਹੁੰਦਾ ਹੈ। ਕਈ ਮਹਿਫਲਾਂ ਐਸੀਆਂ ਹੁੰਦੀਆਂ ਨੇ ਜਿੱਥੇ ਬੈਠ ਕੇ ਅਸੀਂ ਗੱਲਾਂ ਕਰਦੇ ਹਾਂ, ਪਰ ਉਹਨਾਂ ਗੱਲਾਂ ਦਾ ਕੋਈ ਤੰਤ ਨਹੀਂ ਹੁੰਦਾ। ਸੋ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਬਦਲ ਦਿੰਦੀਆਂ ਨੇ ਤੇ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਤਬਾਹ ਕਰ ਦਿੰਦੀਆਂ ਨੇ, ਬਰਬਾਦ ਕਰ ਦਿੰਦੀਆਂ ਨੇ। ਕੁਝ ਕੱਚੀਆਂ ਗੱਲਾਂ ਪਿੱਛੇ ਅਸੀਂ ਸਾਰੀ ਉਮਰ ਲੰਘਾ ਦਿੰਦੇ ਹਾਂ। ਕੁਝ ਵਾਧੂ ਦੀਆਂ ਫਾਰਮੈਲਿਟੀਆਂ ਵਿੱਚ ਪੈ ਕੇ ਅਸੀਂ ਆਪਣਾ ਸਮਾਂ ਖਰਾਬ ਕਰ ਲੈਂਦੇ ਹਾਂ। ਬਦਲੇ ਦੀ ਭਾਵਨਾ ਰੱਖ ਕੇ ਅਸੀਂ ਕਈ ਵਾਰ ਇਹ ਸੋਚਦੇ ਹਾਂ ਕਿ ਅਸੀਂ ਬਹੁਤ ਵੱਡੇ ਬਣ ਗਏ, ਪਰ ਅਕਸਰ ਇਹ ਚੀਜ਼ਾਂ ਸਾਨੂੰ ਸਾਡੀ ਮੰਜ਼ਿਲ ਤੋਂ, ਸਾਡੇ ਨਿਸ਼ਾਨੇ ਤੋਂ ਦੂਰ ਕਰ ਦਿੰਦੀਆਂ ਨੇ ਤੇ ਅਸੀਂ ਅਕਸਰ ਵਿੱਚੇ ਹੀ ਰੁਲ ਜਾਂਦੇ ਹਾਂ। ਸੋ ਆਓ ਕੁਝ ਐਦਾਂ ਦੀਆਂ ਗੱਲਾਂ ਮੈਂ ਸਾਡੇ ਲਿਖਾਰੀ ਦੀਦਾਰ ਮਾਨ ਭੈਣੀ ਬਾਘਾ ਜੀ ਦੀਆਂ ਪੜ੍ਹੀਆਂ ਤੇ ਦਿਲ ਕੀਤਾ ਕਿ ਉਹ ਗੱਲਾਂ ਤੁਹਾਡੇ ਨਾਲ ਵੀ ਸਾਂਝੀਆਂ ਕਰਾਂ। ਆਓ ਦੇਖਦੇ ਹਾਂ ਦੀਦਾਰ ਮਾਨ ਭੈਣੀ ਬਾਘਾ ਜੀ ਨੇ ਇਸ ਰਚਨਾ ਦੇ ਵਿੱਚ ਕੀ ਕੀ ਜ਼ਿਕਰ ਕੀਤਾ। ਕਹਿੰਦੇ, ਆਓ ਮਿੱਤਰੋ ਇਕੱਠੇ ਬਹਿ ਕੇ ਗੱਲਾਂ ਕਰੀਏ ਚੱਜ ਦੀਆਂ, ਪੱਥਰ ਚੱਟ ਕੇ ਮੁੜੀਆਂ ਮੱਚੀਆਂ ਵਿੱਚ ਫਿਰਨੀਆਂ ਵੱਜਦੀਆਂ। ਕਹਿੰਦੇ ਮਾਂ ਬਾਪ ਦੀ ਸੇਵਾ ਕਰਕੇ ਆਪਾਂ ਰੱਬ ਨੂੰ ਪਾਉਣਾ, ਮਾਂ ਬਾਪ ਦੀ ਸੇਵਾ ਕਰਕੇ ਆਪਾਂ ਰੱਬ ਨੂੰ ਪਾਉਣਾ, ਜੇ ਨਾ ਮਨ ਚੋਂ ਮੈਲ ਉਤਰੀ ਕਾਹਦਾ ਹੈ ਤੀਰਥ ਨਹਾਉਣਾ। ਗੁਣੀ ਗਿਆਨੀ ਬੰਦੇ ਹੁੰਦੇ ਸਿਫਤਾਂ ਖੱਟਦੇ ਸਭ ਦੀਆਂ, ਆਓ ਮਿੱਤਰੋ ਇਕੱਠੇ ਬਹਿ ਕੇ ਗੱਲਾਂ ਕਰੀਏ ਚੱਜ ਦੀਆਂ। ਸੋ ਅਗਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਜਿਹਨੇ ਤੁਹਾਡੀ ਮਾੜੀ ਕੀਤੀ ਰੱਬ ਆਪੇ ਉਹਦੀ ਮਾੜੀ ਕਰ ਦੂ, ਜਿਹਨੇ ਤੁਹਾਡੀ ਮਾੜੀ ਕੀਤੀ ਰੱਬ ਆਪੇ ਉਹਦੀ ਮਾੜੀ ਕਰ ਦੂ, ਇਹ ਜ਼ਿੰਦਗੀ ਟਿੰਡਾਂ ਹਲਟ ਦੀਆਂ ਖਾਲੀ ਹੋ ਕੇ ਭਰ ਜੂ। ਮਾੜੀ ਸੋਚ ਵਾਲੇ ਦੇ ਵੇਖਿਓ ਰੱਬ ਦੀਆਂ ਚਪੇੜਾਂ ਵੱਜਦੀਆਂ, ਆਓ ਮਿੱਤਰੋ ਇਕੱਠੇ ਹੋ ਕੇ ਗੱਲਾਂ ਕਰੀਏ ਚੱਜ ਦੀਆਂ, ਆਓ ਮਿੱਤਰੋ ਇਕੱਠੇ ਬਹਿ ਕੇ ਗੱਲਾਂ ਕਰੀਏ ਚੱਜ ਦੀਆਂ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ ਬੰਦੇ ਉਹੀ ਮਹਾਨ ਹੁੰਦੇ ਜੋ ਪਰਵਾਹ ਨਾ ਲੋਕਾਂ ਦੀ ਕਰਦੇ, ਬੰਦੇ ਉਹੀ ਮਹਾਨ ਹੁੰਦੇ ਜੋ ਪਰਵਾਹ ਨਹੀਂ ਲੋਕਾਂ ਦੀ ਕਰਦੇ, ਉਹ ਮੰਜ਼ਲਾਂ ਕਿਵੇਂ ਸਰ ਕਰਨਗੇ ਜੋ ਖੜੇ ਕੰਡੇ ਤੇ ਡਰਦੇ। ਤਰੱਕੀ ਵਾਲੀਆਂ ਪੌੜੀਆਂ ਮਿਹਨਤੀ ਬੰਦਿਆਂ ਅੱਗੇ ਭੱਜਦੀਆਂ, ਆਓ ਮਿੱਤਰੋ ਇਕੱਠੇ ਬਹਿ ਕੇ ਗੱਲਾਂ ਕਰੀਏ ਚੱਜ ਦੀਆਂ, ਆਓ ਮਿੱਤਰੋ ਇਕੱਠੇ ਬਹਿ ਕੇ ਗੱਲਾਂ ਕਰੀਏ ਚੱਜ ਦੀਆਂ। ਸੋ ਦੋਸਤੋ, ਸਾਡਾ ਇੱਕ ਦੁਖਾਂਤ ਹੈ ਕਿ ਅਸੀਂ ਅਕਸਰ ਹੀ ਉਹਨਾਂ ਗੱਲਾਂ ਦੇ ਵਿੱਚ ਉਲਝੇ ਰਹਿੰਦੇ ਹਾਂ ਕਿ ਜੇਕਰ ਕਿਸੇ ਨੇ ਸਾਨੂੰ ਮਾੜਾ ਕਿਹਾ ਤਾਂ ਅਸੀਂ ਬਦਲੇ 'ਚ ਉਹਨੂੰ ਦੁੱਗਣਾ ਮਾੜਾ ਕਹੀਏ, ਜੇਕਰ ਕਿਸੇ ਨੇ ਸਾਡੇ ਵੱਲ ਉਂਗਲ ਉਠਾਈ ਹੈ ਤਾਂ ਅਸੀਂ ਉਹਨਾਂ ਵੱਲ ਦੋ ਉਂਗਲਾਂ ਕਰੀਏ। ਪਰ ਕੀ ਇੱਦਾਂ ਕਰਨ ਦੇ ਨਾਲ ਅਸੀਂ ਜਿੱਤ ਸਕਦੇ ਹਾਂ? ਕੀ ਇੱਦਾਂ ਕਰਨ ਦੇ ਨਾਲ ਸਾਨੂੰ ਸਾਡੇ ਮਨ ਦੀ ਸ਼ਾਂਤੀ ਮਿਲ ਸਕਦੀ ਹੈ? ਕੀ ਇੱਦਾਂ ਕਰਨ ਦੇ ਨਾਲ ਸਾਨੂੰ ਸਕੂਨ ਮਿਲ ਸਕਦਾ ਹੈ? ਤੇ ਉਹ ਸਕੂਨ ਕਿੰਨਾ ਕੁ ਸਮਾਂ ਰਹਿਣ ਵਾਲਾ ਹੈ? ਕਿਉਂਕਿ ਅੱਜ ਜੇਕਰ ਅਸੀਂ ਇੱਦਾਂ ਕਰਕੇ ਕੁਝ ਸਮਾਂ ਸਕੂਨ ਲਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਹੀ ਲਾਲਸਾ ਦੁੱਗਣੀ ਹੋ ਜਾਣੀ ਹੈ ਤੇ ਇਦਾਂ ਦੀਆਂ ਗੱਲਾਂ ਸਾਡੇ ਜ਼ਿਹਨ ਦੇ ਵਿੱਚ, ਸਾਡੇ ਮਨ ਦੇ ਵਿੱਚ ਅਕਸਰ ਵਾਪਰਦੀਆਂ ਰਹਿਣਗੀਆਂ ਤੇ ਕਦੇ ਅਸੀਂ ਇਹਨਾਂ ਤੋਂ ਛੁਟਕਾਰਾ ਨਹੀਂ ਪਾ ਸਕਾਂਗੇ, ਜਿਹਦੇ ਕਰਕੇ ਅਸੀਂ ਆਪਣੀਆਂ ਮਿੱਥੀਆਂ ਮੰਜ਼ਲਾਂ ਤੋਂ ਦੂਰ ਹੋਵਾਂਗੇ। ਇਸ ਕਰਕੇ ਆਓ ਜਦੋਂ ਵੀ ਅਸੀਂ ਇਕੱਠੇ ਜੁੜ ਬੈਠਦੇ ਹਾਂ, ਸੁਚੱਜੀਆਂ ਗੱਲਾਂ ਕਰੀਏ, ਬੇਚੱਜੀਆਂ ਗੱਲਾਂ ਨਾ ਕਰੀਏ। ਉਹ ਗੱਲਾਂ ਕਰੀਏ ਜਿਹਦੇ ਨਾਲ ਸਾਡਾ ਆਉਣ ਵਾਲਾ ਸਮਾਂ ਚੰਗਾ ਹੋਵੇ, ਜਿਹਦੇ ਕਰਕੇ ਸਾਡੀ ਖੁਸ਼ਹਾਲੀ ਹੋਵੇ, ਜਿਹਦੇ ਕਰਕੇ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਹੋਵੇ ਤੇ ਮਾੜੀਆਂ ਗੱਲਾਂ ਤੋਂ ਹਮੇਸ਼ਾ ਬਚ ਕੇ ਰਹੀਏ। ਉਮੀਦ ਕਰਦੇ ਹਾਂ ਕਿ ਦੀਦਾਰ ਮਾਨ ਭੈਣੀ ਬਾਘਾ ਜੀ ਦੇ ਲਿਖੇ ਬੋਲ ਤੁਹਾਨੂੰ ਚੰਗੇ ਲੱਗੇ ਹੋਣਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਇਸ ਪੇਜ ਦੇ ਨਾਲ ਜੁੜਨ ਲਈ। ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਤੁਸੀਂ ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।